ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਮੌਜੂਦ ਹਾਂ ਜੀ ਫਿਰੋਜ਼ਪੁਰ ਦੇ ਵਿੱਚ। ਇਹ ਉਹ ਏਰੀਆ ਹੈ ਜਿੱਥੇ ਹੜ੍ਹ ਦੀ ਬਹੁਤ ਜ਼ਿਆਦਾ ਮਾਰ ਪਈ, ਤਾਂ ਮਾਰ ਇਹ ਗੁਰਸਿੱਖ ਪਰਿਵਾਰ ਨੂੰ ਵੀ ਪਈ, ਜਿਸ ਦਾ ਮਕਾਨ ਢਹਿ ਗਿਆ ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਜਿਹੜਾ ਇਹ ਕਾਮਨ ਜਿਹੜਾ ਟੋਇਲਟ ਹੈਗਾ ਏ, ਉਹਦੇ ਵੀ ਹਾਲ ਤੁਸੀਂ ਦੇਖ ਸਕਦੇ ਹੋ ਕਿਹਨਾਂ ਹਾਲਾਤਾਂ ਦੇ ਵਿੱਚ ਇਹਨਾਂ ਨੂੰ ਜਿਹੜਾ ਜੀਵਨ ਬਸਰ ਕਰਨਾ ਪੈ ਰਿਹਾ ਹੈ। ਗੁਰਸਿੱਖ ਪਰਿਵਾਰ ਹੈ ਜਿਹਦੇ ਬੱਚੇ ਵੀ ਸਾਰੇ ਪਾਠੀ ਨੇ ਤੇ ਮਾਤਾ ਜੀ। ਭਾਈ ਸਾਹਿਬ ਜੀ, ਕੀ ਨਾਮ ਹੈ ਜੀ ਤੁਹਾਡਾ ਤੇ ਕਿੰਨੇ ਪਰਿਵਾਰ ਇੱਥੇ ਰਹਿ ਰਹੇ ਹੈ?
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਜੀ ਕੁਲਦੀਪ ਸਿੰਘ ਨਾਮ ਆ ਤੇ ਤਿੰਨ ਪਰਿਵਾਰ ਇੱਥੇ ਰਹਿ ਰਹੇ ਹਾਂ, ਤਿੰਨੇ ਭਰਾ।
ਅ, ਕਿੰਨਾ ਪਾਣੀ ਆਇਆ ਸੀ ਜੀ ਜਦੋਂ ਇੱਥੇ ਹੜ੍ਹ ਆਏ ਸੀ?
ਹਾਂ, ਪਾਣੀ ਜੀ ਬਹੁਤ ਇੱਥੇ ਆ ਗਿਆ ਸੀ, ਪਾਣੀ ਦੇ ਅੰਦਰਾਂ 'ਚ ਬਥੇਰਾ ਖੜ ਗਿਆ ਸੀ ਤੇ ਬਹੁਤ ਹਾਲਤ ਖਰਾਬ ਹੋਈ ਹੈ।
ਹੂੰ ਉਸ ਸਮੇਂ ਹਾਲਾਤ ਜਦੋਂ ਸਾਡੀ ਵੀ ਟੀਮ ਆਈ ਸੀ, ਗੁਰੂ ਮਹਾਰਾਜ ਦੇ ਜਿਹੜੇ ਅ, ਸਰੂਪ ਹੈਗੇ ਆ ਉਹਨਾਂ ਨੂੰ ਵੀ ਲਿਜਾਇਆ ਗਿਆ ਸੀ, ਨਾਲ ਤੁਹਾਡੇ ਪਰਿਵਾਰ ਨੂੰ ਵੀ ਕੱਢਿਆ ਗਿਆ ਸੀ। ਉਸ ਸਮੇਂ ਦੇ ਹਾਲਾਤ ਕਿਵੇਂ ਦੇ ਸੀ?
ਹਾਂਜੀ, ਉਸ ਸਮੇਂ ਦੇ ਹਾਲਾਤ ਬਹੁਤ ਜੀ ਉਦੋਂ ਜ਼ਿਆਦਾ ਹੀ ਖਰਾਬ ਹੋਏ ਸੀ, ਪਾਣੀ ਬਹੁਤ ਜ਼ਿਆਦਾ ਸੀ ਤੇ ਗੁਰੂ ਸਾਹਿਬਾਂ ਵੀ ਤਾਂ ਕੋਈ ਤੁਹਾਡੀ ਟੀਮ ਆਈ ਵੀ ਸੀ ਤੇ ਉਹਨਾਂ ਆਣ ਕੇ ਗੁਰੂ ਸਾਹਿਬਾਂ ਜੀ ਇੱਥੋਂ ਖੜੇ ਸੀ ਤੇ ਆਪਣੇ ਤੇ ਬਹੁਤ ਇੱਥੇ ਅੰਦਰ ਪਾਣੀ ਪੂਣੀ ਬਹੁਤ ਆਇਆ ਜੀ।
ਹੂੰ ਹੁਣ ਘਰ ਦਾ ਕਿਹੜਾ ਨੁਕਸਾਨ ਕਿੰਨਾ ਹੋਇਆ ਹੋਇਆ ਜੀ ਤੁਹਾਡਾ?
ਹੁਣ ਜਾ ਵੀ ਆਪਣੇ ਦੋ ਕਮਰੇ ਵੀ ਢੱਠੇ ਆ ਤੇ ਕੋਈ ਛੱਤਾਂ ਆਪਣੀਆਂ ਖਰਾਬ ਹੋਈਆਂ ਪਈਆਂ, ਪਾਟੀਆਂ ਪਈਆਂ ਵਾ।
ਹੂੰ
ਇਹ ਬੇਨਤੀ ਹੈ ਵੀ ਸਾਡੀ ਕੋਈ ਸਹਾਇਤਾ।
ਰਹਿਣੇ 'ਚ ਦਿੱਕਤ ਆ ਰਹੀ ਹੈ?
ਹਾਂਜੀ ਹਾਂਜੀ ਹਾਂ, ਬਹੁਤ ਦਿੱਕਤ ਆ ਰਹੀ।
ਬਹੁਤ ਜ਼ਿਆਦਾ। ਲੋਕੀ ਇਹਦੇ ਘਰਾਂ 'ਚ ਬਹਿ ਕੇ ਤੇ ਸਾਡੇ ਕੋਲ ਬੈਠਾ ਨਹੀਂ ਜਾਣ ਡਿਆ।
ਹੂੰ
ਤੁਸੀਂ ਵੇ ਮਾਹੌਲ ਵੇਖਣ ਹੀ ਡਏ ਨੇ ਵੀਰ ਜੀ ਸਾਡੇ ਘਰ ਦਾ। ਇਹਦਾ ਸਾਡਾ ਸਮਾਨ ਦੋ ਤਿੰਨਾਂ ਘਰਾਂ ਦਾ ਬਾਹਰ ਤੁਰਿਆ ਫਿਰਦਾ। ਅਸੀਂ ਇੱਕ ਘਰ ਨੇ ਦੇ ਸਮਾਨ ਅੱਜ ਲਿਆਂਦਾ।
ਘਰ ਵੀ ਛੱਡਣਾ ਪਿਆ ਸੀ ਜੀ?
ਬਹੁਤ ਜ਼ਿਆਦਾ ਛੱਡਣਾ ਪਿਆ।
ਬਹੁਤ ਜ਼ਿਆਦਾ ਵੀਰ ਸਮਾਨ ਕੱਢਿਆ ਉਹਦਾ ਕਰਕੇ, ਫਿਰ ਜਦੋਂ ਜ਼ਿਆਦਾ ਮਜਬੂਰੀ ਆਈ, ਪਾਣੀ ਤੋਂ ਤੰਗ ਆ ਕੇ ਫਿਰ ਸਮਾਨ ਕੱਢਿਆ ਗਿਆ ਬਾਹਰ।
ਹੁਣ ਹੁਣ ਕੀ ਅਪੀਲ ਕਰ ਰਹੇ ਹੋ ਜੀ ਤੁਸੀਂ?
ਅਸੀਂ ਤੇ ਇਹੋ ਅਪੀਲ ਕਰਦੇ ਸਾਡਾ ਘਰ ਬਣਾਇਆ ਜਾਵੇ ਤੇ ਅਸੀਂ ਆਪਦੇ ਬੱਚੇ ਲੈ ਕੇ ਸਿਆਲ ਦੇ ਵਿੱਚ ਆਪਦੇ ਅੰਦਰਾਂ 'ਚ ਵੜੀਏ ਬੱਚੇ।
ਹੁਣ ਵੀ ਮੈਂ।
ਤੁਹਾਡੇ ਬੱਚੇ ਪਾਠੀ ਹੈਗੇ ਆ ਜੀ?
ਹਾਂਜੀ, ਮੇਰਾ ਬੇਟਾ ਪਾਠੀ ਹੈ ਜੀ।
ਠੀਕ ਹੈ ਜੀ। ਤੁਸੀਂ ਦੱਸ ਰਹੇ ਸੀ ਤੁਰ ਕੇ ਜਾਂਦੇ ਹੈਗੇ ਆ ਪਾਠ ਕਰਨ?
ਹਾਂਜੀ। ਹਾਂਜੀ, ਤੁਰ ਕੇ ਜਾਂਦੇ ਆ ਜੀ। ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਨਾ ਸਾਲ ਹੀ ਹੋ ਚੱਲਿਆ, ਕੋਈ ਮਜਬੂਰੀ ਇਹੋ ਜਿਹੀ ਪੈ ਗਈ ਸੀ ਕਿਤੇ, ਫਿਰ ਉਹਨਾਂ ਨੂੰ ਵਿਚਾਰਿਆਂ ਨੂੰ ਨਾ ਵੀ ਮੋਟਰਸਾਈਕਲ ਅਸੀਂ ਲਿਆ ਸੀ ਕਿਸ਼ਤਾਂ 'ਤੇ, ਫਿਰ ਇਹਨੂੰ ਗਹਿਣੇ ਰੱਖ ਕੇ ਤੇ ਸਾਨੂੰ ਉਹ ਕਰਨਾ ਪਿਆ।
ਹੂੰ ਹੂੰ
ਫਿਰ ਹੁਣ ਸਾਲ ਹੋ ਚੱਲਿਆ, ਮੇਰਾ ਪੁੱਤ ਤੁਰ ਕੇ ਹੀ ਜਾਂਦਾ, ਤੁਰ ਕੇ ਹੀ ਵਿਚਾਰਾ ਆਉਂਦਾ ਪਾਠ ਤੋਂ। ਆ ਹੁਣ ਵੀ ਵਿਚਾਰਾ ਪਾਠ 'ਤੇ ਗਿਆ ਹੋਇਆ, ਡਿਊਟੀ ਲਾਉਣ ਡਿਆ ਤੇ ਤੁਰ ਕੇ ਗਿਆ ਸਵੇਰੇ।
ਹੂੰ ਇਹ ਪਰਿਵਾਰ ਹੈਗਾ ਜੀ, ਇਹ ਬੇਨਤੀ ਕਰ ਰਿਹਾ ਸੀ ਕਈ ਦਿਨਾਂ ਤੋਂ ਕਿ ਸਾਡਾ ਜਿਹੜਾ ਮਕਾਨ ਹੈਗਾ ਏ ਉਹ ਡਿੱਗ ਗਿਆ ਏ ਤੇ ਉਹ ਮਕਾਨ ਦਾ ਜਿਹੜਾ ਕੰਮ ਕਰਵਾਇਆ ਜਾਵੇ। ਤਾਂ Prabh Aasra ਦੀ ਟੀਮ ਨੂੰ ਅ, ਜਦੋਂ ਪਤਾ ਲੱਗਿਆ ਤਾਂ ਭਾਈ ਤੇਜਿੰਦਰ ਸਿੰਘ ਤੇ ਨਾਲ ਜਸਵੀਰ ਸਿੰਘ ਜੀ, ਨਾਲ ਜਗਵੀਰ ਜੀ ਇਹ ਪਹੁੰਚੇ ਆ ਟੀਮ Prabh Aasra ਸੰਸਥਾ ਦੀ। ਵੀਰ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਹੁਣ ਇਹ ਸਾਰੇ ਕਾਰਜ ਨੂੰ?
ਹਾਲਾਤ ਤਾਂ ਤੁਸੀਂ ਵੇਖ ਹੀ ਲਏ ਆ, ਪਰ ਇਹ ਗੁਰੂ ਸਾਹਿਬ ਦੀ ਕਿਰਪਾ ਸੀ। ਇਹ ਭੈਣ ਜੀ ਜਿਹੜੇ ਦੱਸ ਰਹੇ ਕਿ ਮੇਰੇ ਬੇਟੇ ਤੁਰ ਕੇ ਜਾਂਦੇ ਆ, ਇਹ ਪਿਛਲੇ ਚਾਰ ਪੰਜ ਦਿਨ ਤੋਂ ਅਸੀਂ ਜਿੱਥੇ ਵੀ ਜਾਂਦੇ ਸੀ ਤਾਂ ਸਾਨੂੰ ਬਹੁਤ ਜ਼ੋਰ ਲਾ ਕੇ ਰੋਕਦੇ ਸੀ, ਤੇ ਇੱਕ ਦਿਨ ਇਹ ਸੜਕ ਦੇ ਵਿੱਚ ਹੀ ਆ ਗਏ ਤੇ ਤੁਸੀਂ ਉਸ ਦੇ ਨਾਲ ਸੀਗੇ, ਤੇ ਸਾਡਾ ਦਿਲ ਕੀਤਾ ਵੀ ਦੇਖ ਤਾਂ ਚੱਲੀਏ, ਕਿਉਂਕਿ ਕੰਮ ਆਲਰੇਡੀ ਤੁਹਾਨੂੰ ਪਤਾ ਹੀ ਹੈ ਕਿ ਪੰਦਰਾਂ ਵੀਹ ਕੰਮ ਆਪਣੇ ਚੱਲ ਰਹੇ, ਮਿਸਤਰੀਆਂ ਦੀ ਸ਼ਾਰਟੇਜ ਹੈ, ਲੇਬਰ ਹੈ ਨਹੀਂ ਗੀ ਆਪਣੇ ਕੋਲ।
ਹੂੰ ਹੂੰ
ਉਹਦੇ ਕਰਕੇ ਅਸੀਂ ਟਰਾਈ ਕਰ ਰਹੇ ਸੀ ਕਿ ਉਹ ਕੰਮ ਪੂਰੇ ਹੋ ਜਾਣ ਤੇ ਅਸੀਂ ਫਿਰ ਅਸੀਂ ਅੱਗੇ ਦੇਖਾਂਗੇ, ਪਰ ਆ ਭੈਣ ਨੇ ਮਜਬੂਰ ਕਰਤਾ ਸਾਨੂੰ ਰੁਕਣ ਦੇ ਲਈ।
ਹੂੰ
ਜਦੋਂ ਅਸੀਂ ਇਹਨਾਂ ਦਾ ਸੁਣਿਆ ਵੀ ਹਾਲਾਤ ਇੱਦਾਂ ਦੇ ਨੇ, ਫਿਰ ਸਾਡਾ ਦਿਲ ਕੀਤਾ ਕਿ ਇਹਨੂੰ ਵੀ ਨਾਲ ਹੀ ਅਸੀਂ ਸ਼ੁਰੂ ਕਰੀਏ ਕੰਮ ਨੂੰ। ਬਾਕੀ ਭਾਈ ਸਾਹਿਬ, ਭਾਈ ਜਸਵੀਰ ਸਿੰਘ ਜੀ ਤੁਹਾਨੂੰ ਦੱਸ ਦਿੰਦੇ ਆ, ਇਹਨਾਂ ਨੇ ਇਹਨਾਂ ਨਾਲ ਗੱਲਬਾਤ ਕੀਤੀ ਹੈ।
ਵੀਰ ਜੀ, ਕਿੰਨੇ ਕਮਰੇ ਜਿਹੜੇ ਤੁਸੀਂ ਦੇਖੇ ਹੈਗੇ ਜੀ ਹੁਣ ਜਿਹੜੇ ਢੱਠੇ ਪਏ ਹੈਗੇ ਜੀ ਇਹਨਾਂ ਦੇ?
ਇਹ ਤਿੰਨ ਪਰਿਵਾਰ ਹੈ। ਤਿੰਨਾਂ ਪਰਿਵਾਰਾਂ ਦੇ ਸਭ ਤੋਂ ਵੱਡੀ ਗੱਲ ਤਾਂ ਕਿ ਤਿੰਨਾਂ ਪਰਿਵਾਰਾਂ ਦੇ ਨਾ ਕਾਮਨ ਬਾਥਰੂਮ ਹੈ। ਤਿੰਨੇ ਪਰਿਵਾਰ ਉਹ ਬਾਥਰੂਮ ਵੀ ਮਤਲਬ ਵਰਤਣ ਯੋਗ ਨਹੀਂ ਲੱਗ ਰਹੇ ਦੇਖਣ ਨੂੰ।
ਹੂੰ
ਤੁਸੀਂ ਦੇਖੋ ਪਾਣ ਪਾਣੀ ਇਹਨਾਂ ਬਾਥਰੂਮਾਂ 'ਚ ਵੀ ਪਾਣੀ ਭਰਿਆ ਹੋਇਆ ਸੀਗਾ, ਟੋਏ ਵੀ ਦਬੇ ਹੋਏ ਹੈ।
ਹੂੰ ਹੂੰ
ਅਤੇ ਆਹ ਕਿਚਨ ਹੈ, ਦੇਖੋ ਤੁਸੀਂ ਕਿਚਨ ਦੇਖਦੇ ਹੋ, ਇਹਦੀ ਛੱਤ ਡਿੱਗ ਗਈ ਵਿੱਚ, ਠੀਕ ਹੈ ਜੀ। ਤੇ ਹਾਂ ਛੱਤ ਹੈ ਨਹੀਂ, ਅਤੇ ਇਹਨਾਂ ਨੇ ਗੁਰੂ ਘਰ 'ਚ ਸਮਾਨ ਰੱਖਿਆ ਉਸ ਟਾਈਮ ਐਮਰਜੈਂਸੀ ਜਾ ਕੇ ਗੁਰੂ ਘਰ 'ਚ ਰੱਖਿਆ ਸਮਾਨ।
ਇਹ ਬਿਲਕੁਲ ਛੱਤ ਹੈ ਉਹ ਨਹੀਂ ਜੀ ਉੱਪਰ।
ਅਤੇ ਇਹ ਛੱਤ ਦੇਖਦੇ ਹੋ ਤੁਸੀਂ ਕਮਰੇ ਦੀ, ਇਹ ਦੇਖੋ ਥੱਲੇ ਦੇਖੋ ਪਾਣੀ ਨਾਲ ਇਹ ਇਹ ਕੀ ਹਾਲ ਹੋਇਆ, ਸਾਰਾ ਨਾ ਚਿੱਕ ਫਿਰ ਗਈ ਉੱਤੇ, ਅਤੇ ਉੱਪਰੋਂ ਨਾ ਸੀਂਕ ਸਿਉਂਕ ਲੱਗੀ ਹੋਈ ਹੈ ਕਿ ਪਤਾ ਨਹੀਂ ਛੱਤ ਕਿਸ ਟਾਈਮ ਡਿੱਗ ਜਾਵੇ ਥੱਲੇ।
ਹੂੰ ਤੇ
ਅਤੇ ਇੱਕ ਇੱਕ ਆਹ ਮਕਾਨ ਹੈ, ਤਿੰਨਾਂ ਘਰਾਂ ਦੇ ਨਾਲੇ ਨਾਲ ਮਕਾਨ ਹੈ ਵਿਚਾਰਿਆਂ ਦੇ। ਆਹ ਦੇਖੋ ਇਹ ਛੱਤ ਇੱਕ ਡਿੱਗੀ ਬਿਲਕੁਲ ਥੱਲੇ, ਇਹ ਤਾਂ ਬਚਾਅ ਹੋ ਗਿਆ ਕਿ ਇਸ ਟਾਈਮ ਉਰੇ ਹੈ ਨਹੀਂ ਸੀਗੇ। ਆਹ ਵੀ ਦੇਖੋ ਕੀ ਹਾਲ ਹੈ ਦਰਵਾਜ਼ਿਆਂ ਦਾ। ਅਤੇ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਕੱਲ੍ਹ ਜਿਵੇਂ ਨਾ ਪੰਜਾਬ 'ਚ ਕਹਿੰਦੇ ਆ ਕਿ ਨਸ਼ਿਆਂ ਦਾ ਦੌਰ ਹੈ, ਅਤੇ ਇਹਨਾਂ ਦੇ ਬੱਚੇ ਸਿੱਖੀ ਵੱਲ ਨੂੰ ਇਹਨਾਂ ਦੇ ਬੱਚੇ ਸਿੱਖੀ ਵੱਲ ਇੰਨੇ ਵਧੇ ਹੈ ਕਿ ਪਾਠ ਕਰ ਰਹੇ ਆ। ਹੁਣ ਵੀ ਮਾਤਾ ਕਹਿੰਦੀ ਹੈ ਕਿ ਗੁਰੂ ਘਰ ਸੁਖਮਨੀ ਸਾਹਿਬ ਦਾ ਪਾਠ ਕਰ ਰਹੇ ਹੈ। ਅਤੇ ਬਹੁਤ ਲੋੜ ਹੈ ਕਿ ਸਾਡੀ ਜਿਹੜੀ ਅਗਲੀ ਪੀੜ੍ਹੀ ਹੈ ਅੱਗੇ ਨੂੰ ਵਧੇ। ਅਤੇ ਇਹਨਾਂ ਕੋਲ ਬੱਚਿਆਂ ਕੋਲ ਆਉਣ ਜਾਣ ਦਾ ਵੀ ਕੋਈ ਸਾਧਨ ਨਹੀਂ ਹੈ, ਪੈਦਲ ਜਾਂਦੇ ਆ ਪੈਦਲ ਆਉਂਦੇ ਆ ਵਿਚਾਰੇ, ਇਹੋ ਜਿਹੇ ਸਮਿਆਂ 'ਚ ਤੁਸੀਂ ਦੇਖਦੇ ਹੋ।
ਹੂੰ
ਅਤੇ ਮੇਰੀ ਤਾਂ ਅਪੀਲ ਹੈ ਸੰਗਤ ਨੂੰ ਕਿ ਆਪਾਂ ਜੇ ਇਹ ਇਹੋ ਜਿਹੇ ਪਰਿਵਾਰਾਂ ਦੀ ਹੈਲਪ ਕਰਾਂਗੇ ਤਾਂ ਅੱਗੇ ਹੋਰ ਬੱਚੇ ਸਾਡੇ ਸਿੱਖੀ ਵੱਲ ਵੀ ਵਧਣਗੇ, ਹੈ ਨਾ, ਚੰਗੇ ਕੰਮਾਂ ਵੱਲ ਵਧਣਗੇ।
ਹੂੰ ਬਿਲਕੁਲ ਜੀ, ਬਿਲਕੁਲ। ਐਨ ਆਰ ਆਈ ਭਰਾ ਹਮੇਸ਼ਾ ਹੀ ਕਹਿੰਦੇ ਹੈਗੇ ਕਿ ਸਿੱਖ ਪਰਿਵਾਰਾਂ ਨੂੰ ਸਾਂਭਣ ਦੀ ਲੋੜ ਹੈਗੀ, ਜਿਹੜੇ ਗੁਰਸਿੱਖ ਪਰਿਵਾਰ ਹੈਗੇ ਉਹਨਾਂ ਨੂੰ ਸਾਂਭਣ ਦੀ ਲੋੜ ਹੈਗੀ ਆ। ਤਾਂ ਪਰਿਵਾਰ ਤਾਂ ਸਾਰੇ ਹੀ ਸਾਂਭੇ ਜਾ ਰਹੇ ਹੈਗੇ ਆ, ਜਿਹੜੇ ਹਰੇਕ ਧਰਮ ਦਾ ਹੋਵੇ, Prabh Aasra ਸੰਸਥਾ ਵੱਲੋਂ ਕੋਸ਼ਿਸ਼ਾਂ ਜਾਰੀ ਹੈ। ਇਸ ਪਰਿਵਾਰ ਨੂੰ ਤੁਸੀਂ ਐਨ ਆਰ ਆਈ ਭਰਾਵਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਐਨ ਆਰ ਆਈ ਭਰਾਵਾਂ ਨੂੰ ਇਹੀ ਅਪੀਲ ਹੈ ਕਿ ਗੁਰੂ ਸਾਹਿਬ ਦਾ ਸੰਦੇਸ਼ ਹੈ, ਏਕਤਾ ਦੀ ਗੱਲ ਕਰਦੇ ਆ, ਡਿਵਰਸਿਟੀ ਦੀ ਗੱਲ ਕਰਦੇ ਆ ਗੁਰੂ ਸਾਹਿਬ, ਇੱਕ ਪਿਤਾ ਇਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ ਦੀ ਗੱਲ ਕਰਦੇ ਆ। ਅਸੀਂ ਇਹ ਤਾਂ ਦੇਖ ਨਹੀਂ ਰਹੇ ਵੀ ਉਹ ਸਿੱਖ ਹੈਗੇ ਆ ਜਾਂ ਨਹੀਂ ਹੈਗੇ, ਪਰ ਜਿਹੜੇ ਸਿੱਖੀ ਦੇ ਪਰਪੱਕ ਨੇ, ਸਾਂਭ ਰਹੇ ਨੇ, ਉਹਨਾਂ ਦਾ ਬਿਲਕੁਲ ਉਹ ਉਹ ਡਿਜ਼ਰਵ ਕਰਦੇ ਆ ਇਸ ਚੀਜ਼ ਨੂੰ ਕਿ ਉਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ, ਕਿਉਂਕਿ ਦੇਖ ਕੇ ਹੀ ਬੱਚੇ ਅੱਗੇ ਮਤਲਬ ਅੱਗੇ ਆਉਣਗੇ ਨਾ ਵੀ ਆਹ ਬੱਚੇ ਆ ਦੇਖੋ ਪਾਠ ਕਰਦੇ ਆ, ਗੁਰਸਿੱਖੀ ਨਾਲ ਜੁੜੇ ਆ, ਵੀ ਚਲੋ ਇਹਨਾਂ ਦਾ ਕੁਛ ਕਿਸੇ ਸੰਗਤ ਨੇ ਜਾਂ ਕਿਸੇ ਸੰਸਥਾ ਨੇ ਕੀਤਾ, ਹੋਰ ਵੀ ਬੱਚੇ ਇਸ ਤਰੀਕੇ ਨਾਲ ਅੱਗੇ ਆਉਣਗੇ।
ਹੂੰ
ਪਰ ਇਕੱਲਾ ਇਹੀ ਮੋਟਿਵ ਨਹੀਂ ਸਾਡਾ ਹੈਗਾ ਕਿ ਬੱਚੇ ਅੱਗੇ ਆਉਣ ਜਾਂ ਨਹੀਂ, ਪਰ ਜਿਹੜੇ ਹਾਲਾਤ ਹੈ ਉਹਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਜਿਹੜੇ ਐਨ ਆਰ ਆਈ ਵੀਰ ਆ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ, ਸਪੈਸ਼ਲੀ ਕੈਲੀਫੋਰਨੀਆ ਦੇ ਵਿੱਚ ਜਿੰਨੇ ਵੀ ਵੀਰ ਹੈਗੇ, ਅਸੀਂ ਟਰਾਈ ਕਰਾਂਗੇ ਗਰੁੱਪ 'ਚ ਵੀਡੀਓ ਪਾਈ ਜਾਵੇ, ਇਹ ਇਹ ਪਰਿਵਾਰ ਨੂੰ ਸਿੱਧਾ ਸਪਾਂਸਰ ਕਰ ਸਕਦੇ ਆ।
ਹੂੰ।
ਅਸੀਂ ਨੰਬਰ ਤਾਂ ਨਹੀਂ ਪਾਉਂਦੇ ਕਿ ਕਈ ਵਾਰੀ ਫੰਡ ਮਿਸਯੂਜ਼ ਹੋ ਜਾਂਦੇ ਆ। ਅਗਰ ਕੋਈ ਵੀਰ ਇਸ ਪਰਿਵਾਰ ਨੂੰ ਸਪਾਂਸਰ ਕਰਨਾ ਚਾਹੁੰਦਾ, Prabh Aasra ਸੰਸਥਾ ਦੇ ਨਾਲ ਸੰਪਰਕ ਕਰ ਸਕਦਾ। Prabh Aasra ਡੋਟ ਔਰਗ ਤੇ Prabh Aasra ਦੇ ਨੰਬਰ ਹੈਗੇ ਆ, ਜਾਂ ਸਿੱਧਾ ਵੀਡੀਓ ਦੇ ਥਾਣੀ ਵੀ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਤੇ ਸਾਡੀ ਬੇਨਤੀ ਹੈ ਕਿ ਇਹ ਕੰਮ ਹੋਣੇ ਚਾਹੀਦੇ ਆ।
ਠੀਕ ਹੈ ਜੀ।
ਬਿਲਕੁਲ।
ਵੀਰ ਜੀ, ਕਿੰਨੇ ਅ, ਕੰਮ ਚੱਲ ਰਹੇ ਇਸ ਸਮੇਂ ਜਿਹੜੇ ਸੰਸਥਾ ਵੱਲੋਂ?
ਇਸ ਵੇਲੇ ਤਕਰੀਬਨ ਆਪਣੇ ਵੀਹ ਪ੍ਰੋਜੈਕਟ ਚੱਲ ਰਹੇ ਆ ਜੀ, ਅਤੇ ਉਹਦੇ ਵਿੱਚ ਅੱਗੇ ਵੀ ਹੁਣ ਆਪਾਂ ਅਗਲੇ ਅੱਠ ਪ੍ਰੋਜੈਕਟ ਡੇਰਾ ਬਾਬਾ ਨਾਨਕ ਵੱਲ ਸ਼ੁਰੂ ਕਰਨ ਜਾ ਰਹੇ ਹਾਂ।
ਹੂੰ। ਅੱਛਾ, ਅ, ਪਾਣੀ ਦੁਬਾਰਾ ਆ ਸਕਦਾ ਹੈ, ਇਹ ਵੀ ਕੋਸ਼ਿਸ਼ਾਂ ਜਾਰੀ ਹੈ ਸੰਸਥਾ ਵੱਲੋਂ ਕਿ ਮਜ਼ਬੂਤੀ ਜਿਹੜਾ ਕੰਮ ਅ, ਕਰਾਇਆ ਜਾ ਰਿਹਾ ਹੈਗਾ, ਉਹ ਕਿਸ ਤਰ੍ਹਾਂ ਦਾ ਜਿਹੜਾ ਫਾਊਂਡੇਸ਼ਨ ਤਿਆਰ ਕੀਤੀ ਜਾ ਰਹੀ ਹੈ ਸਾਰੀ?
ਜਿਹੜੀ ਫਾਊਂਡੇਸ਼ਨ ਹੈ, ਇਹ ਕੰਪਾਈਲ ਫਾਊਂਡੇਸ਼ਨ, ਜਿਹਦੇ ਵਿੱਚ ਨੀਚੇ ਪਿੱਲਰ ਖੜ੍ਹੇ ਕਰਕੇ ਬੀਮ ਪਾ ਕੇ, ਕਿਉਂਕਿ ਇੱਥੇ ਆਲੇ ਦੁਆਲੇ ਪਾਣੀ ਹੈ, ਤਾਂ ਇਸ ਕਰਕੇ ਨੀਹਾਂ ਉਨੀਆਂ ਮਜ਼ਬੂਤ ਨਹੀਂ ਨੇ, ਕਮਜ਼ੋਰ ਨੇ, ਉਹ ਬਾਅਦ ਦੇ ਵਿੱਚ ਨੀਚੇ ਬੈਠ ਸਕਦੀਆਂ ਨੇ, ਉਸ ਦਾ ਖਤਰਾ ਹੋਣ ਕਰਕੇ ਇਹ ਬਹੁਤ ਇੰਜੀਨੀਅਰਸ ਆਪਣੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਕਿ ਡਿਫਰੈਂਟ ਫਾਊਂਡੇਸ਼ਨ ਤਿਆਰ ਕੀਤੀ ਹੈ ਤਾਂ ਕਿ ਇਹਨਾਂ ਹਾਲਾਤਾਂ ਦੇ ਵਿੱਚ ਉਹ ਬੈਸਟ ਹੈ।
ਹੂੰ। ਹੂੰ। ਮਜ਼ਬੂਤ ਕੀਤੀ। ਹੂੰ। ਹੂੰ। ਤੇ ਅਗਰ ਕੋਈ ਅ, ਸਹਿਯੋਗੀ ਵੀਰ ਸ- ਸੰਸਥਾ ਨਾਲ ਸੰਪਰਕ ਕਰਨਾ ਚਾਹੇ, ਕਿਹਨਾਂ ਨੰਬਰਾਂ ਤੇ ਸੰਪਰਕ ਕਰਦੇ? ਨੰਬਰ ਜ਼ਰੂਰ ਬੋਲ ਦਿਓ।
ਨੰਬਰ ਹੈਗਾ ਜੀ ਬਿਆਸੀ ਅੱਠ ਸੌ ਅੱਸੀ ਚੌਂਤੀ ਪੰਜ ਸੌ ਪਚਵੰਜਾ। ਇਹ ਹਮੇਸ਼ਾ ਇਸ ਨੰਬਰ 'ਤੇ ਰੀਚ ਆਊਟ ਕਰ ਸਕਦੇ ਆ ਜੀ। ਅਤੇ ਜੇ ਤੁਸੀਂ ਜ਼ਿਆਦਾ ਇਨਫੋਰਮੇਸ਼ਨ ਲੈਣੀ ਹੈ ਤਾਂ Prabh Aasra ਦੀ website W W W dot Prabh Aasra dot org.
ਠੀਕ ਹੈ ਜੀ, ਧੰਨਵਾਦ।